ਕਰੋ ਹੋਰ ਦਲੀ ਸੁਸੇਰਾ ਪ੍ਰਭਰ ਪਿਆ ਪਿਆਨ ਤੇਗ ਬਾਦਰ ਸੀ ਕਿਰਿਆ ਕਰੀ ਨਾ ਕਿਨਹੁ ਆਨ ਪੰਜ ਪਿਆਲੇ ਪੰਜ ਪੀਰ ਛਟੰ ਪੀਰ ਬਿਠਾ ਗੁਰ ਭਾਰੀ ਅਜਨ ਕਾਇਆ ਬਲਟਕੇ ਮੂਰਤ ਹਰ ਗੋਬਿੰਦ ਸਵਾਰੀ ਜੱਲੀ ਪੀੜੀ ਸੋਨਿਆ ਰੂਪ ਦਿਖਾਉਣ ਬਾਰੋ ਵਾਰੀ ਦਾਲ ਪੰਜਣ ਗੁਰ ਸੂਰਮਾ ਵੱਡ ਜੋਦਾ ਬਹੁ ਪਰਉਪਕਾਰੇ ਵੀ ਹੈ ਮਨੋ ਸੈਜ ਦਰਸਨ ਪਰਸੀ ਹੈ ਗੁਰੂ ਗਏ ਜਨਮ ਮਰਨ ਤੋਂ ਜਾਈ ਉਹ ਐਸੇ ਸਤ ਤਪ ਸਮਧੀ ਨੂਰ ਵਰਸੋਂ ਕੋਸੋਂ ਛੱਡੀ ਹੈ ਤੁਦ ਤੁਦ ਦੇ ਜੇ ਭੱਤੇ ਬਾਤਿ ਸਾਰੋਂ ਮਲ ਜਨਮਾ ਜਨਮਦੀ ਸੱਜਣਾ ਸੱਜਾ ਪਾਤਸ਼ਾਹ ਜਿਨ ਸਾਦੇ ਸ਼ਾਹੋ ਜਿਸ ਪਾਸ ਬੈਠਿਆ ਸੋਈ ਐ ਸਭ ਨਾਂ ਧਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਨਾ ਸਰੀ ਮਹੱਲਾ ਚੌਥਾ ਹਮੋਂ ਅੰਦੂਲੇ ਆਂਦ ਬਿਖੇ ਬਿਖਰਾਤੇ ਕਿਉ ਚੱਲੇ ਗੁਰ ਚਾਲੀ ਸਤ ਗੁਰੂ ਦਇਆ ਕਰੇ ਸੁਖ ਦਾਤਾ ਹਮੋਂ ਦਾਵੇ ਆਪਣੋ ਭਲੀ ਹਮੋਂ ਅੰਦੁਰੇ ਅੰਧੇ ਬਿਕੇ ਬਿਖਰਾਤੇ ਕਿਉ ਚੱਲੇ ਗੁਰ ਚੱਲੀ ਸਤਿਗੁਰੂ ਦਇਆ ਕਰੇ ਸੁਖ ਦਾਤਾ ਹਮਲਾਵੇ ਆਪਣ ਪਾਲੀ ਗੁਰ ਸੇਖ ਮੀਤ ਚਲੋ ਗੁਰ ਚਾਲੀ ਜੋ ਗੁਰ ਕਹਿ ਸੋਇ ਭਲ ਮੰਨੋ ਹਰ ਹਰ ਕਥਾ ਨਰਾਲੀ ਵਰ ਸੇਵਾ ਬੇਗ ਬੇਗਲੀ ਸਤ ਗੁਰੂ ਸੇਵਾ ਕਰਤ ਹਰ ਬੰਦੋ ਮਤ ਜਾਨੋ ਅਜ ਕੈ ਕਲੇ ਹਰ ਕੇ ਸੰਤ ਜਪੋ ਹਰ ਜਪਣਾ ਹਰ ਸਤ ਚਲੇ ਹਰ ਨਾਲੀ ਜੇ ਨਾ ਹਰ ਜਪਿਆ ਸੇਹਰ ਹੋਏ ਹਰ ਬਿਲਾ ਕੇਲ ਕੇ ਲਾਲੀ ਹਰ ਹਰ ਜਪਨ ਧਪ ਲੋ ਚਲ ਜਾਣੀ ਹਰ ਕਿਰਪਾ ਕਰ ਬਨ ਵਾਲੀ ਜਨ ਨਾਨਕ जनारगी हर हर जपन जप लो चुल जान हर किरपा कर मन वी साध हर मिलो, हमु साध जनरली